ਪ੍ਰਭੂ ਦੇ ਦਾਸ ਦਾਸਾਂ ਨੂੰ ਜੈ ਮਸੀਹ ਦੀ।
ਜੈ ਮਸੀਹ।
ਗਵਾਹੀ ਮੇਰੀ ਘਰਵਾਲੀ ਦੀ ਹੈ। ਇਹਦੇ ਪੈਰ ਨਹੀਂ ਉੱਠਦੇ ਸੀ ਜਦੋਂ ਇਹਨੂੰ ਦੁਸ਼ਟ ਆਤਮਾ ਦਾ ਜਦੋਂ ਅਟੈਕ ਹੁੰਦਾ ਸੀ। ਜਦੋਂ ਚਰਚ ਦੇ ਵਿੱਚ ਲਾਇਆ ਕਰਦੇ ਸੀ ਤਾਂ ਕਦੀ ਕਦਾਈ ਇਹਨੂੰ ਘਸੀਟ ਕੇ ਲਾਇਆ ਕਰਦੇ ਸੀ ਅਸੀਂ, ਤੇ ਇੱਦਾਂ ਹੱਥ ਕਰਕੇ ਲਾਇਆ ਕਰਦੇ ਸੀ, ਕੋਈ ਉੱਧਰ ਫੜਦਾ, ਕੋਈ ਉੱਧਰ ਫੜਦਾ। ਆ ਚਰਚ ਦੇ ਵਿੱਚ ਖੜੀ ਵੀ ਨਹੀਂ ਹੋ ਪਾਉਂਦੀ ਸੀ। ਜਦੋਂ ਬਹਿ ਜਾਂਦੀ ਸੀ ਤਾਂ ਬਹਿ ਜਾਂਦੀ ਸੀ, ਖੜੀ ਹੋ ਨਹੀਂ ਪਾਉਂਦੀ ਸੀ। 4-5 ਮਿੰਟ ਖੜੀ ਹੁੰਦੀ, ਫਿਰ ਬਹਿ ਜਾਂਦੀ, ਇਹਦੇ ਪੈਰ ਨਹੀਂ ਉੱਠਦੇ ਸੀ। ਲੇਕਿਨ ਜਦੋਂ ਸੇ ਪ੍ਰਭੂ ਦੇ ਦਾਸ ਨੇ ਪ੍ਰਾਰਥਨਾ ਕੀਤੀ, ਪ੍ਰਭੂ ਦੇ ਦਾਸੀ ਨੇ ਪ੍ਰਾਰਥਨਾ ਕੀਤੀ, ਉਦੋਂ ਸੇ ਬਿਲਕੁਲ ਠੀਕ ਹੈ। ਹੁਣ ਕੋਈ ਵੀ ਪ੍ਰੋਬਲਮ ਨਹੀਂ ਇਹਦੇ ਪੈਰ ਦੇ ਵਿੱਚ, ਬਿਲਕੁਲ ਸਹੀ ਸਲਾਮਤ ਹੈ। ਸਾਰੇ ਨੂੰ ਜੈ ਮਸੀਹ।
ਹਾਲੇਲੂਇਆ।
ਮੇਰੇ ਪੈਰ ਇਤਨਾ ਦਰਦ ਹੁੰਦਾ ਥਾ, ਮੈਂ ਖੜੀ ਨਹੀਂ ਹੋ ਪਾਉਂਦੀ ਤਾਂ ਮੈਂ ਨੱਚ ਨੱਚ ਕੇ ਗਾਉਂਦੀ ਹਾਂ।
ਆਮੀਨ।
ਸਾਰੇ ਨੂੰ ਜੈ ਮਸੀਹ।
ਖੁਦਾ ਨੇ ਮੇਰੇ ਜੀਵਨ ਵਿੱਚ ਗਵਾਹੀ ਬਣਾਈ ਆ। ਮੇਰਾ ਸਾਹ ਬਹੁਤ ਜ਼ਿਆਦਾ ਚੜ੍ਹਦਾ ਹੁੰਦਾ ਸੀ, ਇੰਨਾ ਸਾਹ ਚੜ੍ਹਦਾ ਸੀ ਕਿ ਮੈਂ ਘਰੋਂ ਆਉਂਦੀ ਸੀ, ਇੱਥੇ ਆ ਕੇ ਹੱਫ ਕੇ ਡਿੱਗਦੀ ਹੁੰਦੀ ਸੀ ਜਦੋਂ ਵੀ ਆਉਂਦੀ ਸੀ। ਤੇ ਮੈਂ ਪਾਸਟਰਾਂ ਕੋਲੋਂ ਦੁਆ ਕਰਾਈ, ਇਹਨਾਂ ਨੇ ਮੇਰੇ ਲਈ ਪ੍ਰੇਅਰ ਕੀਤੀ ਤੇ ਮੈਨੂੰ ਚੰਗਿਆਈ ਮਿਲੀ। ਥੋੜਾ ਮੈਨੂੰ 1 ਰੁਪਈਏ ਵਿੱਚੋਂ 10 ਪੈਸੇ ਦੀ ਪ੍ਰੋਬਲਮ ਲੈ ਗਈ ਤੇ ਮੈਂ ਜਮਾਂ ਠੀਕ ਆ। ਹੁਣ ਮੈਨੂੰ ਖੁਦਾ ਨੇ ਬਹੁਤ ਛੂ ਕੇ ਚੰਗਾ ਕੀਤਾ। ਮੈਂ ਖੁਦਾ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਰੱਬ ਦੇ ਦਾਸਾਂ ਦਾ ਵੀ ਧੰਨਵਾਦ ਕਰਦੀ ਹਾਂ ਕਿ ਜਿਹੜੇ ਸਾਡੇ ਲਈ ਜਦੋਂ ਅਸੀਂ ਕਹਿੰਦੇ ਉਸੇ ਟਾਈਮ ਸਾਡੇ ਲਈ ਪ੍ਰੇਅਰ ਕਰਦੇ ਆ। ਮੇਰੇ ਵੱਲੋਂ ਸਾਰਿਆਂ ਨੂੰ ਰੱਬ ਦੇ ਦਾਸਾਂ ਨੂੰ ਜੈ ਮਸੀਹ ਦੀ।
ਜੈ ਮਸੀਹ।
ਆਏ ਭੈਣ ਭਾਈਆਂ ਨੂੰ ਜੈ ਮਸੀਹ ਦੀ। ਮੇਰੀ ਗਵਾਹੀ ਆ ਮੇਰੇ ਭਤੀਜੇ ਦੀ ਤੇ ਉਹਨਾਂ ਫੜਿਆ ਗਿਆ ਸੀਗਾ ਮੇਰਾ ਭਤੀਜਾ, ਤੇ ਉਹਨਾਂ ਨੂੰ ਪੁਲਿਸ ਵਾਲਿਆਂ ਨੇ ਉਹਨਾਂ ਨੇ ਕਿਹਾ ਸੀ ਕਿ ਇਹਨੂੰ 2 ਦਿਨ ਦੀ ਰਿਮਾਂਡ ਤੇ ਲੈ ਕੇ ਜਾਣਾ। ਤੇ ਪਰ ਮੈਂ ਇੱਕ ਵਾਰ ਪ੍ਰਭੂ ਅੱਗੇ ਦੁਆ ਕੀਤੀ ਕਿ ਪ੍ਰਭੂ ਨੇ ਏਦਾਂ ਦਾ ਵੀ ਤੇਰਾ ਵਚਨ ਕਹਿੰਦਾ ਕਿ ਤੂੰ ਬਚ ਤੇਰਾ ਘਰਾਣਾ ਵੀ ਬਚਾਇਆ ਜਾਊਗਾ। ਸੱਚਮੁੱਚ ਖੁਦਾ ਸਾਡੇ ਘਰਾਣਿਆਂ ਨੂੰ ਵੀ ਬਚਾਉਂਦਾ। ਮੈਂ ਪ੍ਰਾਰਥਨਾ ਕੀਤੀ, ਪ੍ਰਭੂ ਨਹੀਂ ਬੱਚੇ ਨੂੰ ਰਿਮਾਂਡ ਤੇ ਨਾ ਲੈ ਕੇ ਜਾਣ, ਤਾਂ ਪਰ ਉਹਨੂੰ ਕਿਸੇ ਨੇ ਵੀ ਏਦਾਂ ਉਹਨਾਂ ਨੇ ਟੱਚ ਤੱਕ ਵੀ ਨਹੀਂ ਕੀਤਾ। ਮੈਂ ਪ੍ਰਭੂ ਦਾ ਕੋਟ ਕੋਟ ਧੰਨਵਾਦ ਕਰਦੀ ਹਾਂ। ਦੂਜੀ ਗਵਾਹੀ ਮੇਰੀ ਹੈ, ਮੈਂ ਕੱਲ੍ਹ ਮੇਰੇ ਥੋੜ੍ਹਾ ਜਿਹਾ ਮੇਰੇ ਕਿਸੇ ਕੰਮ ਨੂੰ ਲੈ ਕੇ ਮੇਰਾ ਦਿਮਾਗ ਥੋੜ੍ਹਾ ਜਿਹਾ ਏਦਾਂ ਪਰੇਸ਼ਾਨ ਜਿਹਾ ਸੀ। ਪ੍ਰਭੂ ਨੇ ਮੇਰੇ ਉਹ ਮੁਸ਼ਕਲ ਦਾ ਹੱਲ ਕੀਤਾ। ਮੈਂ ਪ੍ਰਭੂ ਦਾ ਕੋਟ ਕੋਟ ਧੰਨਵਾਦ ਕਰਦੀ ਹਾਂ, ਰੱਬ ਦੇ ਦਾਸਾਂ ਦਾ ਵੀ ਧੰਨਵਾਦ ਕਰਦੀ ਹਾਂ। ਮੇਰੇ ਵੱਲੋਂ ਸਾਰਿਆਂ ਨੂੰ ਜੈ ਮਸੀਹ।
ਜੈ ਜੈ ਮਸੀਹ।
ਦਾਸਾਂ ਨੂੰ ਜੈ ਮਸੀਹ ਦੀ। ਸਾਰੇ ਭੈਣ ਭਾਈਆਂ ਨੂੰ ਆਇਆਂ ਨੂੰ ਜੈ ਮਸੀਹ ਦੀ। ਪਹਿਲਾਂ ਨਾ ਮੈਂ ਅਲਕੜਿਆਂ ਤੋਂ ਇਕੱਲੀ ਆਉਂਦੀ ਹੁੰਦੀ ਸੀ। ਮੈਂ ਪਾਸਟਰਾਂ ਨੂੰ ਕਹਿਣਾ, ਪਾਸਟਰ ਜੀ ਮੇਰਾ ਕੋਈ ਸਾਥ ਬਣੇ ਉਧਰੋਂ, ਤੇ ਇਹਨਾਂ ਨੇ ਵੀ ਦੁਆ ਕਰਨੀ, ਮੈਂ ਵੀ ਜਦੋਂ ਦੁਆ ਕਰਨੀ, ਮੈਂ ਕਹਿਣਾ ਪਾਸਟਰ ਜੀ ਪ੍ਰਭੂ ਜੀ ਮੇਰਾ ਕੋਈ ਸਾਥ ਬਣਾਓ, ਮੈਂ ਇਕੱਲੀ ਆਉਂਦੀ ਹਾਂ ਉੱਥੇ। ਚਲੋ ਹੁਣ ਮੇਰਾ ਨਾ ਸਾਥ ਬਣਾਤਾ ਉਹਨਾਂ ਨੇ। ਸਾਡੇ ਇਹ ਮਾਸੀ ਸੀਗੀ ਤੇ ਇਹਦੇ ਨਾਲ ਘਰ ਵਾਲਾ ਬਹੁਤ ਬਿਮਾਰ ਰਹਿੰਦਾ ਸੀਗਾ। ਮੈਂ ਇਹਨੂੰ 2-3 ਵਾਰ ਆਖਿਆ, ਆਪਣਾ ਫਰਜ਼ ਹੁੰਦਾ ਵਚਨ ਸੁਣਾਉਣਾ। ਮੈਂ ਇਹਨਾਂ ਨੂੰ 2-3 ਵਾਰ ਆਖਿਆ ਹਸਪੀਟਲ ਲੈ ਜਾ ਕਰੇ। ਚੱਲ ਮੈਂ ਫੇਰ ਵੀ ਕਿਹਾ ਕਰਾਂ ਵੀ ਤੂੰ ਨਾ ਉੱਥੇ ਚੱਲ ਵੜ ਵੀ ਚਾਚਾ ਠੀਕ ਹੋ ਜਾਊਗਾ। ਚੱਲ ਇਹਨੇ ਕਈ ਵਾਰ ਇਹਨੇ ਸੋਚਿਆ ਵੀ ਜਾਊਂਗੀ ਜਾਊਂਗੀ, ਉਦੋਂ ਇਹ ਹਸਪੀਟਲ ਚਲੀ ਜਾਂਦੀ ਸੀ। ਪਾਸਟਰ ਜੀ ਜਦੋਂ ਮੇਰੇ ਕੋਲ ਗਏ ਤੇ ਮੈਂ ਇਹਨਾਂ ਨੂੰ ਕਿਹਾ ਤੇ ਮੈਂ ਕਿਹਾ ਮਾਸੀ ਅੱਜ ਤੁਸੀਂ ਘਰੇ ਰਹੋ। ਚਲੋ ਘਰੇ ਸੀਗੀ ਤੇ ਆ ਕੇ ਇਹਨੇ ਦੁਆ ਕਰਾਈ ਚਾਚੇ ਤੇ। ਹੁਣ ਉਹ ਚਾਚਾ ਵੀ ਬਿਲਕੁਲ ਸਹੀ ਆ, ਉਹਨੂੰ ਕੋਈ ਦੁੱਖ ਨਹੀਂ ਹੈਗਾ। ਵੀ ਜਿਵੇਂ ਹਸਪੀਟਲ ਉਹਦੀ ਲੈ ਜਾਂਦੀ ਸੀਗੀ, ਪਿਸ਼ਾਬ ਦਾ ਬੰਨ ਪੈ ਜਾਂਦੀ ਸੀ ਉਹਨੂੰ, ਉਸ ਤੋਂ ਬਾਅਦ ਕੋਈ ਪਿਸ਼ਾਬ ਦਾ ਬੰਨ ਨਹੀਂ ਪਿਆ ਹੈਗਾ। ਤੇ ਮੈਂ ਪ੍ਰਭੂ ਦਾ ਇਹੀ ਧੰਨਵਾਦ ਕਰਦੀ ਹਾਂ। ਇੱਕ ਇਹਨਾਂ ਦੇ ਨਾ ਨੂੰਹ ਸੀਗੀ, ਮਤਲਬ ਉਹਦਾ ਰੌਲਾ ਜਿਹਾ ਸੀਗਾ ਤੇ ਉਹਨੇ ਨਾ ਇਹਨਾਂ ਦੇ ਭਤੀਜੇ ਹੀ ਲੱਗਦਾ ਮੈਨੂੰ ਲੱਗਦਾ ਉਹ, ਤੇ ਉਹਨੂੰ ਨਾ ਵੀ ਜੇਲ੍ਹ 'ਚ ਫਸਾਤਾ ਸੀ, ਉਹਨਾਂ ਦੇ ਤਰੀਕਾ ਪੈਂਦੇ ਸੀ, ਉਹ ਕੱਲ ਪਰਸੋਂ ਬਰੀ ਹੋ ਗਿਆ। ਪ੍ਰਭੂ ਦਾ ਧੰਨਵਾਦ ਕਰਦੇ ਹਾਂ ਪ੍ਰਭੂ।